ਹਾਂਜੀ, ਸਤਿ ਸ੍ਰੀ ਅਕਾਲ। ਆ ਗਏ ਅੱਜ ਫੇਰ ਆਪਾਂ ਤੇ ਅੱਜ ਆਪਾਂ ਬਣਾਵਾਂਗੇ Mutton Curry ਬਣਾਵਾਂਗੇ ਆਪਣੇ ਆਪ ਦੇ ਸਟਾਈਲ ਨਾਲ। ਤੇ ਬੱਕਰਾ ਇਹ ਇੱਥੇ ਬੱਕਰਾ ਜਿਹੜਾ ਨਾ ਜਰਮਨ ਦੇ ਵਿੱਚ ਤਾਂ ਮਿਲਦਾ ਨਹੀਂਗਾ, ਤੇ ਇਹ ਚੇਚਾ ਮੰਗਵਾਇਆ ਆਪਣੇ ਆਨਲਾਈਨ। ਇਹ ਕਿੱਥੋਂ ਆਇਆ ਸੀ? ਮੋਰੱਕੋ ਤੋਂ, ਹੈ ਨਾ?
ਮੋਰੋਕੋ ਤੋਂ ਹੀ।
ਮੋਰੱਕੋ ਤੋਂ ਮੰਗਵਾਇਆ ਆਨਲਾਈਨ ਤੇ ਇਹਨੂੰ ਅੱਜ ਟਰਾਈ ਕਰਦੇ ਹਾਂ, ਪਹਿਲੀ ਵਾਰੀ ਦੇਖਦੇ ਕਿੱਦਾਂ ਦਾ ਬਣਦਾ, ਫਿਰ ਅੱਗੇ ਤੋਂ ਲਿਆਣ ਕੇ ਬਣਾ ਲਿਆ ਕਰਾਂਗੇ, ਕਿਉਂਕਿ ਇੱਥੇ ਜਰਮਨ ਦੇ ਵਿੱਚ ਬੜੀ ਪ੍ਰੋਬਲਮ, ਬੱਕਰਾ ਨਹੀਂ, ਭੇਡ ਮਿਲ ਜਾਂਦੀ ਹੈ, ਬੱਕਰਾ ਨਹੀਂ ਮਿਲਦਾ। ਤੇ ਇਸ ਕਰਕੇ ਅੱਜ ਇਹ ਬੱਕਰਾ ਮੰਗਵਾਇਆ ਸੀਗਾ ਇਹਨੂੰ, ਤਾਂ ਅੱਜ ਅਸੀਂ ਟਰਾਈ ਕਰਦੇ ਹਾਂ ਬਣਾਉਣ ਦੀ ਤੇ ਬਣਾਉਂਦੇ ਹਾਂ ਆਪਣੇ ਸਟਾਈਲ ਨਾਲ। ਇਹਨੂੰ ਆਪਾਂ ਨਾ ਸਭ ਤੋਂ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਮੈਰੀਨੇਟ ਕਰਕੇ ਰੱਖ ਦਿੰਦੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਇੱਕ ਚਮਚਾ ਕੁ ਨਾ ਦੇਸੀ ਘੀ ਦਾ, ਜ਼ਿਆਦਾ ਨਹੀਂ ਪਾਉਣਾ ਇੰਨਾ, ਸਿਰਫ ਟੇਸਟ ਵਾਸਤੇ ਥੋੜ੍ਹਾ ਜਿਹਾ ਪਾ ਲਓ। ਇਹ ਤਕਰੀਬਨ ਕਿੱਲੋ 1.5 ਕਿੱਲੋ ਕੁ ਮਟਨ ਆ ਤੇ ਇਹਦੇ ਵਿੱਚ ਤਕਰੀਬਨ 2 ਕੁ ਚਮਚੇ ਜਿਹੜੇ ਆ ਦਹੀਂ ਦੇ। ਦਹੀਂ ਬਹੁਤ ਜ਼ਰੂਰੀ, ਕਿਉਂਕਿ ਇਹਦੇ ਨਾਲ ਫਿਰ ਗਲ ਜਾਂਦਾ, ਨਾਲੇ ਤਰੀ ਬਣੂਗੀ ਵਧੀਆ। ਠੀਕ ਆ ਜੀ, ਇਹ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਇੱਧਰ ਦੇਖੋ ਹੈ ਨਾ, ਇਹਦੇ ਵਿੱਚ ਆਪਾਂ ਪਾਉਣਾ ਥੋੜ੍ਹਾ ਜਿਹਾ ਲਸਣ, ਆਲਾ ਕੱਟ ਕੇ ਰੱਖਿਆ ਮੈਂ, ਥੋੜ੍ਹਾ ਜਿਹਾ ਲਸਣ ਪਾ ਲਓ, ਥੋੜ੍ਹਾ ਜਿਹਾ ਅਦਰਕ। ਉੱਦਾਂ ਤੁਸੀਂ ਪੇਸਟ ਕਰਕੇ ਵੀ ਪਾਇਆ ਹੋਵੇ ਤਾਂ ਵਧੀਆ ਵੈਸੇ, ਪਰ ਮੈਂ ਤਾਂ ਆਪਣੇ ਉੱਦਾਂ ਹੀ ਹੁਣ ਚਲੋ ਬਾਅਦ ਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ, ਕਿਉਂਕਿ ਜਿਹੜਾ ਮੈਰੀਨੇਟ ਜਿਹੜਾ ਨਾ ਇਹਦੇ ਨਾਲ ਫਿਰ ਟੇਸਟ ਜਿਹੜਾ ਵਿੱਚ ਮਿਕਸ ਹੋ ਜਾਣਾ ਨਾ ਨਾਲ, ਉਹ ਬੜਾ ਵਧੀਆ। ਲੂਣ ਟੇਸਟ ਦੇ ਹਿਸਾਬ ਨਾਲ ਹੀ ਹੈ ਨਾ, ਜਿੱਦਾਂ ਹਰ ਵਾਰੀ ਮੈਂ ਦੱਸਦਾ ਹੁੰਦਾ, ਕਿਉਂਕਿ ਬਾਅਦ ਦੇ ਵਿੱਚ ਵੀ ਪੈਣਾ। ਹਲਦੀ, ਠੀਕ ਹੈ ਜੀ, ਹਲਦੀ ਹੋ ਗਈ। ਅਤੇ ਇਹਦੇ ਵਿੱਚ ਆਪਾਂ ਹੋਰ ਜਿਹੜਾ ਨਾ ਆਪਣੀ ਜੀ ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ ਪਾਉਣੀ, ਮਾੜਾ ਜਿਹਾ ਰੰਗ ਦਾ ਕਰਕੇ ਥੋੜ੍ਹੀ ਪਾਉਂਦੇ ਹਾਂ, ਬਾਕੀ ਆਪਾਂ ਹਰੀ ਮਿਰਚ ਪਾਵਾਂਗੇ। ਅਤੇ ਆਹ ਜਿਹੜੀ ਹੈ ਨਾ ਦੇਗੀ ਮਿਰਚ, ਇਹਨੂੰ ਥੋੜ੍ਹੀ ਜਿਹੀ ਪਾ ਲਓ, ਇਹ ਮਿੱਠੀ ਆ, ਇਹ ਨਹੀਂ ਕੌੜੀ, ਇਹ ਨਾਲ ਥੋੜ੍ਹਾ ਜਿਹਾ ਰੰਗ ਬਣ ਜਾਊਗਾ ਵਧੀਆ, ਤਰੀ ਦਾ ਰੰਗ ਫਿਰ। ਠੀਕ ਹੈ ਜੀ। ਅਤੇ ਹੁਣ ਇਹਨੂੰ ਜਿਹੜਾ ਨਾ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਜੇ ਪਾ ਲਓ ਨਾ ਜਿਹੜੀਆਂ ਧਨੀਆ, ਕਿਉਂਕਿ ਬਾਅਦ ਦੇ ਵਿੱਚ ਤਾਂ ਆਪਾਂ ਉੱਤੇ ਪਾਉਣਾ, ਪਰ ਜਿਹੜਾ ਇਹਦੇ ਵਿੱਚ ਜਿਹੜਾ ਇੱਥੇ ਨੇ ਕਰਨਾ ਨਾ ਜਿਹੜਾ ਬਾਹਲਾ ਵਧੀਆ।
ਇਹ ਬਿਲਕੁਲ ਆਪਣੇ ਆਪ ਦੇ ਸਟਾਈਲ ਨਾਲ ਹੈ ਨਾ। ਠੀਕ ਹੈ ਜੀ, ਇਹ ਚੀਜ਼ਾਂ ਪਾਤੀਆਂ। ਹੁਣ ਇਹਨਾਂ ਨੂੰ ਐਂ ਚੰਗੀ ਤਰ੍ਹਾਂ, ਹੱਡੀਆਂ ਵਿੱਚ ਮੀਟ ਦੇ, ਥੋੜ੍ਹਾ ਜਿਹਾ ਧਿਆਨ ਨਾਲ, ਹੱਥ ਹੁੱਥ ਨਾ ਵੱਢਿਆ ਜਾਵੇ। ਇਹਨੂੰ ਐਂ ਇਹਦੀ ਪੂਰੀ ਮਾਲਿਸ਼ ਕਰ ਦੇਣੀ ਆਪਾਂ, ਠੀਕ ਹੈ ਜੀ। ਵੈਸੇ ਆਹੀ ਕੰਮ ਜਿਹੜਾ ਨਾ, ਸਾਨੂੰ ਤਾਂ ਥੋੜ੍ਹੀ ਜਿਹੀ ਜਲਦਬਾਜ਼ੀ ਆ, ਕਿਉਂਕਿ ਅਸੀਂ ਇਹ ਆਇਆ ਤੇ ਇਹਨੂੰ ਲੰਮਾ ਟਾਈਮ ਰੱਖ ਨਹੀਂ ਸਕਦੇ। ਤੇ ਵੈਸੇ ਇਹਨੂੰ ਅਗਰ ਤੁਸੀਂ 10-12 ਘੰਟੇ ਪਹਿਲਾਂ, ਜਿੱਦਾਂ ਜੇ ਤੁਹਾਡੇ ਕੋਲ ਬੱਕਰਾ ਹੈਗਾ ਨਾ, ਇਸੇ ਤਰ੍ਹਾਂ ਹੀ ਮੈਰੀਨੇਟ ਕਰਕੇ 10-12 ਘੰਟੇ ਪਹਿਲਾਂ ਰਾਤ ਨੂੰ ਫਰਿੱਜ 'ਚ ਰੱਖ ਦਿਓ, ਬਾਅਦ ਦੇ ਵਿੱਚ ਬਣਾਓ 8-10 ਘੰਟੇ ਬਾਅਦ, ਉਹਦਾ ਟੇਸਟ ਹੀ ਵੱਖਰਾ ਹੈ, ਪੂਰਾ ਘੁਲ ਜਾਂਦਾ। ਤੇ ਇਹਨੂੰ ਜਿਹੜਾ ਨਾ, ਠੀਕ ਆ ਜੀ, ਇਹ ਆਪਣਾ ਹੋ ਗਿਆ ਪਹਿਲਾ ਸਟੈਪ। ਠੀਕ ਆ ਜੀ, ਇਹ ਹੋ ਗਿਆ ਆਪਣਾ ਪਹਿਲਾ ਸਟੈਪ। ਇਹਨੂੰ ਕਰਕੇ ਐਸੇ ਤਰ੍ਹਾਂ ਇੱਧਰ ਰੱਖ ਦੇਣਾ ਸਾਈਡ ਤੇ, ਠੀਕ ਹੈ ਜੀ। ਤੇ ਇੱਧਰ ਜਿਹੜਾ ਨਾ ਬਾਕੀ ਆਹ ਦੇਖ, ਜਿਹੜਾ ਸੇਮ ਹੀ ਆ, ਮੈਂ ਗੰਢੇ ਲੰਮੇ ਲੰਮੇ ਕੱਟ ਲਏ, ਇੱਧਰ ਲੰਮੇ ਲੰਮੇ ਕੱਟਣੇ ਆ ਨਾ, ਬਰੀਕ ਨਹੀਂ ਕੱਟਣੇ ਗੰਢੇ। ਅਦਰਕ ਲੈ ਲਿਆ, ਧਨੀਆ, ਹਰੀਆਂ ਮਿਰਚਾਂ ਤੇ ਆਹ ਜਿਹੜੇ ਜ਼ਰੂਰੀ ਆ ਖੜੇ ਮਸਾਲੇ ਆ। ਦੇਖੋ ਇਹਦੇ ਵਿੱਚ ਖੜੇ ਮਸਾਲੇ, ਇਹਦੇ ਵਿੱਚ ਜੀਰਾ ਵਾ ਇੱਕ ਚਮਚਾ, ਇੱਕ ਚਮਚਾ ਕਾਲੀ ਮਿਰਚ, ਮੈਂ ਦਾਦਲ ਜਿਹੀ ਕੁੱਟ ਲਈ ਆ ਨਾ, ਧਨੀਆ ਹੱਥ ਨਾਲ ਮਲ ਲਿਆ, ਇਲਾਇਚੀਆਂ ਤੇ ਆਪਣੇ ਦਾਲਚੀਨੀ ਆ ਤੇ ਤਿੰਨ ਵੱਡੀਆਂ ਇਲਾਇਚੀਆਂ, ਤੇਜ ਪੱਤਾ ਦਾ, ਦਾਦਲ ਜਿਹੀ ਮਿਰਚ ਆ, ਲਾਲ ਮਿਰਚ, ਕੌੜੀ ਨਹੀਂ ਗੀ ਇਹ, ਇਹਦਾ ਟੇਸਟ ਵਧੀਆ ਨਾ, ਇਹ ਆਪਾਂ ਜ਼ਰੂਰ ਯੂਜ਼ ਕਰਨੇ ਆ। ਤੇ ਇਹਨਾਂ ਨੂੰ ਕਰਕੇ ਹੁਣ ਮੈਂ ਤੁਹਾਨੂੰ ਆਹ ਦਿਖਾਉਣੇ ਆ ਇਹਨੂੰ ਆਪਾਂ ਜਿਹੜੇ ਗੰਢੇ ਆ ਕਿੱਦਾਂ ਕਰਨੇ, ਕਿੱਦਾਂ ਭੁੰਨਣੇ, ਕਿਉਂਕਿ 10 ਕੁ ਮਿੰਟ ਇਹਨੂੰ 15 ਮਿੰਟ ਰੱਖਦੇ ਆ ਆਪਾਂ ਇਹਨੂੰ, ਉਦੋਂ ਬਾਅਦ ਦੇ ਵਿੱਚ ਕਰਦੇ ਇਹਦਾ ਸਿਸਟਮ ਤਿਆਰ ਤੇ ਦਿਖਾਉਣੇ ਤੁਹਾਨੂੰ, ਹਨਾ। ਹਾਂਜੀ, ਆਹ ਦੇਖੋ, ਇਹਨੂੰ ਹਨਾ ਬਣਾਓ ਸਰੋਂ ਦੇ ਤੇਲ ਦੇ ਵਿੱਚ, ਸਰੋਂ ਦੇ ਤੇਲ 'ਚ ਵਧੀਆ। ਤੇ ਸਰੋਂ ਦਾ ਤੇਲ ਜਦੋਂ ਪਾਉਣਾ ਨਾ ਕੱਚੀ, ਤੇ ਇਹਨੂੰ ਇਦਾਂ ਧੂੰਆਂ ਨਿਕਲਣਾ ਚਾਹੀਦਾ ਤੇਲ ਦੇ ਵਿੱਚੋਂ, ਨਹੀਂ ਤਾਂ ਉਹ ਤੇਲ ਦੀ ਜਿਹੜੀ ਕੜੱਤਣ ਆ ਨਾ, ਉਹ ਨਹੀਂ ਵਿੱਚ ਜਾਂਦੀ। ਇਦਾਂ ਇੱਕ ਵਾਰੀ ਧੂੰਆਂ ਨਿਕਲ ਗਿਆ, ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਇਹਨੂੰ ਥੋੜ੍ਹਾ ਜਿਹਾ ਪਾਸੇ ਕਰ ਲਓ, ਮਾੜਾ ਜਿਹਾ ਤੇਲ ਠੰਡਾ ਹੋ ਜਾਏ, ਕਿਉਂਕਿ ਇਹਦਾ ਹੁਣ ਧੂੰਆਂ ਨਿਕਲ ਗਿਆ। ਮਾੜਾ ਜਿਹਾ ਠੰਡਾ ਹੋ ਗਿਆ ਨਾ, ਹੁਣ ਆਪਾਂ ਪਹਿਲਾਂ ਇਹਦੇ ਖੜੇ ਮਸਾਲੇ ਸਿੱਟਾਂਗੇ। ਠੀਕ ਹੈ ਜੀ, ਆਹ ਲਓ, ਇਹਨੂੰ ਆਪਾਂ ਕਰ ਦਿੰਦੇ ਥੋੜ੍ਹਾ ਜਿਹਾ ਮੱਠਾ। ਠੀਕ ਹੈ ਜੀ, ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੇ ਖੜੇ ਮਸਾਲੇ ਆ ਨਾ, ਇਹ ਵਿੱਚ ਸਿੱਟ ਦੇਣੇ। ਪੱਤਾ ਸਿੱਟਤਾ, ਜੀਰਾ ਪਾਤਾ, ਮਿਰਚਾਂ ਪਾਤੀਆਂ, ਆਹ ਪਾਤੀਆਂ। ਜਿਹੜੀ ਆ ਪੀਸੀ ਮਿਰਚ, ਇਹ ਨਹੀਂ ਪਾਉਣੀ ਹੈ ਨਾ, ਠੀਕ ਹੈ ਜੀ। ਤੇ ਨਾਲ ਇਹਦੇ ਵਿੱਚ ਆਹ ਜ਼ਰੂਰੀ ਆ ਹਿੰਗ। ਹਿੰਗ ਜਿਹੜੀ ਆ ਨਾ ਥੋੜ੍ਹੀ ਜਿਹੀ, ਇਹਦਾ ਬਹੁਤ ਵਧੀਆ ਟੇਸਟ ਬਣਨਾ, ਨਾਲੇ ਉਦਾਂ ਵੀ ਵਧੀਆ ਚੀਜ਼ ਬਣਦੀ ਆ। ਇਹ ਹੋ ਗਿਆ, ਆਹ ਦੇਖੋ ਫਟਾਫਟ ਨਾਲ ਹੀ ਇਹਦੇ 'ਚ ਹੁਣ ਲਸਣ ਸਿੱਟ ਦੇਣਾ।
ਲਸਣ ਹੋ ਗਿਆ ਮਾੜਾ ਜਿਹਾ ਨਾ, ਜਦੋਂ ਮਾੜਾ ਜਿਹਾ ਪਹਿਲਾਂ ਲਸਣ ਪਾ ਤਾ, ਮੁੜ ਕੇ ਨਾਲ ਹੀ ਬਾਅਦ ਦੇ ਵਿੱਚ ਪਾ ਦਿਓ ਇਹਦੇ ਵਿੱਚ ਪਿਆਜ਼। ਪਿਆਜ਼, ਆਹ ਲਓ, ਪਿਆਜ਼ ਵੀ ਗਿਆ ਤੇ ਹਰੀਆਂ ਮਿਰਚਾਂ ਵੀ ਗਈਆਂ। ਠੀਕ ਹੈ ਜੀ। ਅਦਰਕ ਜਿਹੜਾ ਤੇ ਇਹਨੂੰ ਆਪਾਂ ਧਨੀਆ ਰੱਖ ਦਿਓ, ਠੀਕ ਹੈ। ਆਹ ਦੇਖੋ, ਇਹਨੂੰ ਹੁਣ ਜਿਹੜਾ ਨਾ, ਇਹਨੂੰ ਇੱਕ ਚੀਜ਼ ਦਾ ਖਿਆਲ ਰੱਖਣਾ, ਇਹਨੂੰ ਪਿਆਜ਼ ਜਿਹੜੇ ਨਾ ਆਪਾਂ ਬਾਹਲੀ ਤੇਜ਼ ਅੱਗ ਤੇ ਨਹੀਂ ਭੁੰਨਣੇ, ਇਹਨੂੰ ਥੋੜ੍ਹਾ ਜਿਹਾ ਨਾ ਹਲਕੀ ਅੱਗ ਦੇ ਉੱਤੇ ਮੱਠੇ ਮੱਠੇ ਇਹਦਾ ਜਿਹੜਾ ਪਾਣੀ ਛੱਡ ਜਾਵੇ ਤੇ ਇਹਨੂੰ ਮਾੜੇ ਜਿਹਾ ਗੋਲਡ ਬਰਾਊਨ ਕਰਨੇ ਆ, ਕਾਲੇ ਨਾ ਹੋਣ, ਹਨਾ। ਇਹਨੂੰ ਆਪਾਂ ਦੇਖ ਕੇ ਇਹਨੂੰ ਨਾਲ ਨਾਲ ਭੁੰਨਦੇ ਆ ਤੇ ਤੁਹਾਨੂੰ ਹਨਾ ਦਿਖਾਉਂਦੇ ਆ ਹੁਣੇ ਬਾਅਦ ਦੇ ਵਿੱਚ ਕਿੱਦਾਂ ਦਾ ਰੰਗ ਕਰਨਾ ਇਹਦਾ, ਕਲਰ ਕਰਨਾ। ਹਾਂਜੀ, ਆਹ ਦੇਖੋ, ਇੱਦਾਂ ਦੇ ਗੰਢੇ ਕਰ ਲਿਆ ਹਨਾ। ਆਹ ਦੇਖੋ, ਬਾਹਲੇ ਆਪਾਂ ਇਹਨੂੰ ਸਾੜਨੇ ਨਹੀਂਗੇ, ਬਸ ਇੱਦਾਂ ਦੇ ਹਨਾ, ਇਹਨਾਂ ਦਾ ਪਾਣੀ ਜਿਹਾ ਥੋੜ੍ਹਾ ਜਿਹਾ ਛੱਡਤਾ ਇਹਨਾਂ ਨੇ, ਸੁੱਕ ਗਿਆ ਵਾ ਤੇ ਬਸ ਜਦੋਂ ਭੁੰਨਣੇ ਨਹੀਂਗੇ ਮੁੜ ਕੇ, ਇਹਦੇ ਖੜ੍ਹੇ ਖੜ੍ਹੇ ਰਹਿ ਜਾਂਦੇ ਆ। ਹੁਣ ਨਾਲ ਹੀ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਿਓ ਲੂਣ, ਜਿੰਨਾ ਅੱਗੇ ਉਹ 'ਚ ਵੀ ਪਿਆ ਉਸੇ ਹਿਸਾਬ ਨਾਲ ਪਾਉਣਾ ਨਾ, ਥੋੜ੍ਹਾ ਜਿਹਾ ਘੱਟ, ਕਿਉਂਕਿ ਬਾਅਦ 'ਚ ਪੈ ਜਾਊਗਾ। ਹੁਣ ਆਪਾਂ ਜਿਹੜਾ ਨਾ ਇਹਦੇ ਵਿੱਚ ਆਹ ਜਿਹੜਾ ਮੈਰੀਨੇਟ ਕਰਕੇ ਰੱਖਿਆ ਮਾਲ, ਇਹਨੂੰ ਚਲੋ ਇਹਦੇ ਵਿੱਚ। ਠੀਕ ਆ ਜੀ। ਇਹਨੂੰ ਹੁਣ ਇਹਦੇ 'ਚ ਪਾ ਕੇ ਨਾ, ਇਹਨੂੰ ਇਹਦੇ ਵਿੱਚ ਪਾ ਕੇ ਨਾ ਹੁਣ ਆਪਾਂ ਮੱਠੀ ਇੱਦਾਂ ਰੱਖਣਾ ਇਹਨੂੰ ਵੀ ਇਹ ਸੜੇ ਨਾ, ਥੱਲੇ ਨਾ ਲੱਗੇ ਬਸ, ਹਨਾ। ਹਿਲਾਈ ਜਾਣਾ ਜਿਹੜਾ, ਥੱਲੇ ਨਾ ਲੱਗੇ ਬਸ ਮਾਲ, ਹਨਾ, ਕਿਉਂਕਿ ਪਹਿਲਾਂ ਪਹਿਲਾਂ ਜਦੋਂ ਹੁਣ ਥੱਲੇ ਜਿੰਨਾ ਚਿਰ ਬੱਕਰਾ ਜਿਹੜਾ ਨਾ ਪਾਣੀ ਨਹੀਂ ਛੱਡਦਾ, ਓਨਾ ਚਿਰ ਇਹਨੇ ਥੱਲੇ ਲੱਗਣ ਦੇ ਚਾਂਸ ਬਹੁਤ ਆ, ਕਿਉਂਕਿ ਦਹੀਂ ਹੁੰਦਾ ਉਹ ਵੀ ਛੇਤੀ ਥੱਲੇ ਚੁੰਬੜਦਾ। ਇਹਨੂੰ ਇੱਦਾਂ ਮੱਠੀ ਅੱਗ ਤੇ ਪਹਿਲਾਂ ਕਰਕੇ ਤਕਰੀਬਨ ਇਹਨੂੰ 15 ਕੁ ਮਿੰਟ ਲੱਗਣੇ ਆ, 10-15 ਮਿੰਟ, ਇਹਨੇ ਫਿਰ ਆਪਦਾ ਪਾਣੀ ਛੱਡ ਜਾਣਾ, ਹਨਾ। ਇਹਨੂੰ ਹੁਣ ਆਪਾਂ ਇੱਦਾਂ ਕਰਕੇ ਨਾ ਢੱਕ ਦਿੰਦੇ ਆ, 10 ਕੁ ਮਿੰਟ ਇਹਨੂੰ ਇੱਦਾਂ ਛੱਡਦੇ ਆ, ਫਿਰ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਦੇਖੋ, ਤਕਰੀਬਨ ਆਪਣੇ 10 ਕੁ ਮਿੰਟ ਇਹਨੂੰ ਮੈਂ ਢੱਕ ਕੇ ਰੱਖਿਆ ਸੀਗਾ ਤੇ ਆਹ ਦੇਖੋ ਕਿਆ ਜ਼ਬਰਦਸਤ ਰੰਗ ਆਇਆ ਨਾ ਹੁਣ, ਕਿਉਂਕਿ ਜਿਹੜਾ ਦਹੀਂ ਆਪਾਂ ਪਾਇਆ ਸੀਗਾ, ਗੰਢੇ ਸੀਗੇ, ਸਭ ਕੁਛ ਐਨ ਗਲ ਗਿਆ ਵਿੱਚ। ਇੱਕ ਚੀਜ਼ ਦਾ ਖਿਆਲ ਰੱਖਣਾ ਇਹਦੇ ਵਿੱਚ, ਮੈਂ ਸਾਰੇ ਆਪਣੇ ਤਰੀਕੇ ਨਾਲ ਬਣਾਉਂਦੇ ਆ, ਪਰ ਮੈਂ ਜਦੋਂ ਬੱਕਰਾ ਇੱਦਾਂ ਬਣਾਉਂਦਾ ਨਾ ਤਰੀ ਵਾਲਾ ਜਾਂ ਮੁਰਗਾ ਵੀ, ਮੈਂ ਵਿੱਚ ਟਮਾਟਰ ਨਹੀਂ ਪਾਉਂਦਾ ਕਦੇ ਵੀ, ਕਿਉਂਕਿ ਉਹ ਫਿਰ ਸਾਰਾ ਟੇਸਟ ਜਿਹੜਾ ਨਾ ਉਹ ਆਪਣਾ ਉਹਨਾਂ ਦਾ ਹੀ ਰਹਿ ਜਾਂਦਾ, ਤੇ ਚੀਜ਼ ਦਾ ਟੇਸਟ ਨਹੀਂ ਆਉਂਦਾ। ਆਹ ਹੁਣ ਜਿੱਦਾਂ ਪਾਣੀ ਇਹਦਾ ਛੱਡ ਗਿਆ, ਭੁੱਜ ਗਿਆ ਸਾਰਾ ਕੁਝ, ਦਹੀਂ ਦੇ ਵਿੱਚ ਗਲ ਗਿਆ ਗੰਢੇ ਗੁੰਢੇ। ਪਾਣੀ ਜਿਹੜਾ ਨਾ, ਪਾਣੀ ਗਰਮ, ਜਿੰਨੀ ਤੁਸੀਂ ਤਰੀ ਪਾਣੀ ਗਰਮ ਪਾਉਣਾ ਇਹਦੇ ਵਿੱਚ, ਹੈ ਨਾ। ਆਹ ਦੇਖੋ, ਹੁਣ ਆਪਾਂ ਇਹਨੂੰ ਪਾਣੀ ਗਰਮ ਪਾ ਕੇ ਇਹਨੂੰ ਢੱਕ ਕੇ ਤਕਰੀਬਨ ਅੱਧਾ ਕੁ ਘੰਟਾ ਹੋਰ ਲੱਗਣਾ ਇਹਨੂੰ। ਤੇ ਆਹ ਦੇਖੋ ਇਹਨੂੰ, ਆਹ ਦੇਖੋ ਕਿਆ ਜ਼ਬਰਦਸਤ, ਦੇਖੋ ਰੰਗ ਆਉਣਾ ਨਾ ਉੱਤੇ ਹੁਣ। ਹੁਣ ਇਹਨੂੰ ਆਪਾਂ ਤਕਰੀਬਨ, ਆਹ ਦੇਖੋ, ਭੁੰਨਣ ਨਾਲ ਹੀ ਦੇਖੋ ਹੱਡੀਆਂ ਜਿਹੜੀਆਂ ਨਾ ਵਿੱਚੋਂ ਨਾਲੋਂ ਆ ਵੱਖਰੀਆਂ ਹੋ ਗਈਆਂ ਮਾਸ ਨਾਲੋਂ। ਹੁਣ ਇਹਨੂੰ ਆਪਾਂ ਅੱਧਾ ਕੁ ਘੰਟਾ ਇਹਨੂੰ ਪਕਾਉਂਦੇ ਆ ਬੰਦ ਕਰਕੇ ਢੱਕਣ, ਕਿਉਂਕਿ ਇਹਦਾ ਜਿਹੜਾ ਅਸਰ ਆ ਨਾ ਵਿੱਚ ਪੂਰਾ ਤਰੀ ਦੇ ਵਿੱਚ ਨਿਕਲਣਾ। ਤੇ ਦੇਖਿਓ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਂਦੇ ਕਿੱਦਾਂ ਦਾ। ਹਾਂਜੀ, ਲਓ ਜੀ, ਆ ਗਿਆ ਟਾਈਮ। ਤਾਂ ਬੱਕਰਾ ਮੈਨੂੰ ਲੱਗਦਾ ਥੋੜ੍ਹਾ ਜਿਹਾ ਟਾਈਮ ਤਾਂ ਲੈ ਗਿਆ, ਘੰਟਾ ਡੇਢ ਹੋ ਗਿਆ ਰਿੱਝਦੇ ਨੂੰ। 1.5 ਘੰਟੇ ਬਾਅਦ ਹੁਣ ਦੇਖੋ, ਆਏ ਤੁਹਾਨੂੰ ਦਿਖਾਉਂਦੇ ਵਿੱਚੋਂ ਕਿੱਦਾਂ ਦਾ ਕੀ ਰੰਗ ਰੂਪ ਆ ਦੇਖਦੇ ਹਾਂ। ਆਹ ਦੇਖੋ, ਕਿਉਂ ਇਹ, ਓਏ ਹੋਏ ਹੋਏ, ਆਹ ਦੇਖੋ ਕਿਆ ਜ਼ਬਰਦਸਤ ਚੀਜ਼ ਬਣੀ। ਤਰੀ ਦੇਖੋ ਕਿੱਦਾਂ ਐ ਮਜ਼ੇਦਾਰ, ਰਸਮੀ ਨਹੀਂ ਹੁੰਦੀ ਐਨ। ਦੇਖੋ ਰੰਗ ਕਿੰਨਾ ਸੋਹਣਾ। ਇਹਨੂੰ ਹੁਣ ਤੁਹਾਨੂੰ ਪਲੇਟ ਲਾ ਕੇ ਦਿਖਾਉਂਦੇ ਆ। ਦੇਖੋ ਜ਼ਬਰਦਸਤ। ਇੱਕ ਸਾਡੇ ਤਾਂ ਹੁਣ ਮੂੰਹ ਚੋਂ ਜਾਣ ਡਿਆ ਪਾਣੀ, ਸਾਡੇ ਕੋਲ ਨਹੀਂ ਹੁੰਦਾ ਬਰਦਾਸ਼ਤ। ਆਹ ਲਓ ਜੀ, ਆਏ ਹਾਏ, ਆਹ ਲਓ ਜੀ, ਕਿਆ ਬਾਤ। ਆਹ ਦੇਖੋ, ਇਹ ਹੋ ਗਿਆ ਜੀ। ਉੱਤੇ ਪਾਓ ਜੀ ਥੋੜ੍ਹਾ ਜਿਹਾ ਧਨੀਆ ਤੇ ਆਹ ਲਓ ਜੀ, ਆਪਣੀ ਪਲੇਟ ਹੋ ਗਈ ਤਿਆਰ। ਕਿਉਂ ਜੀ, ਕਿੱਦਾਂ ਲੱਗਾ ਜੀ? ਓਏ, ਬੜੀ ਦੇਰ ਬਾਅਦ ਆਹ ਖੁਸ਼ਬੂ ਮਿਲੀ ਆ ਬੱਕਰੇ ਦੀ, ਮੀਟ ਦੀ। ਹੁਣ ਖਾ ਕੇ ਦੇਖਦੇ ਆ ਤੇ ਤੁਸੀਂ ਵੀ ਬਣਾ ਕੇ ਖਾ ਕੇ ਫੇਰ ਦੇਖੋ, ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜ਼ਰੂਰ, ਕੋਈ ਨਹੀਂ ਲਿਖਦਾ ਲੁਖਦਾ। ਤੇ ਆਹ, ਕਹਿਣ ਵਾਲੀ ਕੋਈ ਗੱਲ ਨਹੀਂ ਹੁਣ ਵੈਸੇ। ਬਣਾਓ, ਖਾਓ, ਦੇਖੋ, ਤਰਸੋ, ਜੋ ਮਰਜ਼ੀ ਕਰੋ, ਜੇ ਦਿਲ ਕਰੂ ਤਾਂ ਬਣਾ ਕੇ ਖਾ ਕੇ ਦੇਖੋ। ਵੀਡੀਓ ਲਾਈਕ ਕਰਿਓ, ਚੰਗੀ ਲੱਗੀ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Dance, I'm in the groove.